ਉਰਦੂ ਨੂੰ ਵੀ ਚਾਹਵਾਂ ਮੈਂ, ਪਰ ਮਾਂ ਬੋਲੀ ਨਾਲ ਪਿਆਰ ਕਰਾਂ। ਉਰਦੂ ਨੂੰ ਵੀ ਚਾਹਵਾਂ ਮੈਂ, ਪਰ ਮਾਂ ਬੋਲੀ ਨਾਲ ਪਿਆਰ ਕਰਾਂ। ਧਰਤੀ ਮੈਨੂੰ ਦੁੱਧ ਨਾ ਬਖਸ਼ੇ, ਜਿਸ ਤੋਂ ਇਨਕਾਰ ਕਰਾਂ। ਭਗਤ ਸਿੰਘ ਸ਼ਹੀਦ ਦੀ ਜਦੋਂ ਸਾਲਾਨਾ ਬਰਸੀ ਹੁੰਦੀ ਹੈ ਤੇ ਅਸੀਂ ਬਕਾਇਦਾ ਉਹਨਾਂ ਦਾ ਉੱਥੇ ਦਿਨ ਮਨਾਉਂਦੇ ਹਾਂ ਔਰ ਉਸ ਜਗ੍ਹਾ ਤੇ ਮਨਾਉਂਦੇ ਹਾਂ, ਸ਼ਾਦਮਾਨ ਚੌਕ ਦੇ, ਜਿੱਥੇ ਉਹਨਾਂ ਨੂੰ ਆਪਣੇ ਸੂਲੀ ਚੜ੍ਹਾਇਆ ਗਿਆ ਸੀ।
ਜੀ। ਅੱਜ ਅਸੀਂ ਜਿੱਥੇ ਖੜ੍ਹੇ ਹਾਂ, ਜਿਸ ਥਾਂ ਤੇ ਖੜ੍ਹੇ ਹਾਂ, ਇਹ ਮੁਸਲਿਮ ਲੋਕਾਂ ਦਾ ਆਖਰੀ ਸਫ਼ਰ ਇੱਥੇ ਆ ਕੇ ਮੁੱਕ ਜਾਂਦਾ, ਕਿਉਂਕਿ ਇਹ ਕਬਰਿਸਤਾਨ ਹੈ ਜਿੱਥੇ ਕਿ ਦਫਨਾਇਆ ਜਾਂਦਾ ਆ ਜਦੋਂ ਸਰੀਰ ਵਿੱਚੋਂ ਜਾਨ ਨਿਕਲਦੀ।
ਸਾਡੇ ਕੋਲ ਆਪਣੇ ਕਰੀਬ ਹੈ, ਜੇਲ੍ਹ ਰੋਡ ਤੇ ਗੋਰਾ ਕਬਰਸਤਾਨ ਹੈ, ਉੱਥੇ ਮਹਾਰਾਜਾ ਰਣਜੀਤ ਸਿੰਘ ਦੀ ਪੋਤੀ ਹੈ, ਜੀ। ਸ਼ਹਿਜ਼ਾਦੀ ਬਿੰਬਾ।
ਜੀ, ਬਿੰਬਾ।
ਜਿਨ੍ਹਾਂ ਦਾ ਸੰਨ 56 ਚ ਇੰਤਕਾਲ ਹੋਇਆ ਸੀ ਔਰ ਉਹ ਮਾਡਲ ਟਾਊਨ ਚ ਰਿਹਾਇਸ਼ ਪਜ਼ੀਰ ਸਨ। ਸ਼ਿਕਵਾ ਕਰਦੀ ਹੁੰਦੀ ਸੀ ਕਿ ਮੇਰਾ ਬਾਪ ਲਾਹੌਰ ਦਾ ਵਜ਼ੀਰ ਆਜ਼ਮ ਰਿਹਾ ਹੈ ਤੇ ਅੱਜ ਲੋਕ ਮੈਨੂੰ ਜਾਣਦੇ ਨਹੀਂ ਹੈ। ਮੈਨੂੰ ਲਹਿੰਦਾ ਪੰਜਾਬ ਵੀ ਓਨਾ ਪਿਆਰਾ ਹੈ, ਪੰਜਾਬੀ ਪਿਆਰੇ ਨੇ, ਪੰਜਾਬੀ ਜ਼ੁਬਾਨ ਪਿਆਰੀ ਹੈ। ਕਬਰਸਤਾਨ ਨੇ, ਇਹ ਸਾਡੀ ਯਾਦਾਂ ਦੀ ਆਮਾਜਗਾਹ ਨੇ, ਇੱਥੇ ਸਾਰੇ ਮੇਰੇ ਆਪਣੇ ਦਫਨ ਨੇ। ਲੋਕ ਕਬਰਸਤਾਨ ਜਾਣ ਤੋਂ ਘਬਰਾਉਂਦੇ ਨੇ ਕਿ ਜੀ ਉੱਥੇ ਜਿੰਨ ਭੂਤ ਚੁੜੇਲਾਂ ਹੁੰਦੀਆਂ ਨੇ, ਇਹ ਉਹ। ਨਹੀਂ, ਮੈਂ ਕੁਛ ਵੀ ਨਹੀਂ ਦੇਖਿਆ ਉੱਥੇ। ਕਿਸੇ ਮਾਰੂਫ ਆਦਮੀ ਦੀ ਕਬਰ ਤੇ, ਮਸ਼ਹੂਰ ਆਦਮੀ ਦੀ ਕਬਰ ਤੇ ਜੋ ਕਤਬੇ ਤੇ ਧਿਆਨ ਪੈਂਦਾ ਸੀ ਨਾ, ਉਹ ਕਤਬਾ ਟੁੱਟਿਆ ਵੇਖਦਾ ਸੀ ਜਾਂ ਮੱਧਮ ਹੁੰਦਾ ਵੇਖਦਾ ਸੀ, ਦੁੱਖ ਹੁੰਦਾ ਸੀ ਕਿ ਕੱਲ੍ਹ ਆਉਣ ਵਾਲੇ ਵਕਤਾਂ 'ਚ ਕਤਬਾ ਮੱਧਮ ਹੋ ਜਾਏਗਾ, ਇਹ ਟੁੱਟ ਜਾਏਗਾ, ਤੇ ਉਹ ਤੋਂ ਬਾਅਦ ਇਹਨੂੰ ਕੌਣ, ਕਿਸੇ ਨੂੰ ਕੀ ਪਤਾ ਹੈ ਕੌਣ ਇੱਥੇ ਦਫਨ ਹੈ, ਕੌਣ ਨਹੀਂ। ਇਹ ਸੋਚਦਿਆਂ ਫਿਰ ਮੈਂ ਕੰਮ ਸ਼ੁਰੂ ਕੀਤਾ ਸੀ ਅੱਜ ਤੋਂ ਕੋਈ 35 ਸਾਲ ਪਹਿਲੇ।
ਜੀ।
ਸਾਡੀ ਥੋੜ੍ਹੀ ਬਹੁਤ ਜ਼ੁਬਾਨ ਦਾ ਹੈ ਵੇ, ਵਰਨਾ ਸਾਡਾ ਕਲਚਰ ਵੀ ਇੱਕੋ ਹੀ ਹੈ, ਸਕਾਫਤ ਸਾਡੀ ਇੱਕੋ ਹੀ ਹੈ, ਰੰਗ ਰੂਪ ਸਾਡੇ ਇੱਕੋ ਨੇ, ਹਵਾਵਾਂ ਇੱਕੋ ਹੀ ਨੇ। ਕਿ ਮੈਂ ਜਦੋਂ ਵੀ ਮੇਰਾ ਇੰਤਕਾਲ ਹੋਵੇ ਸੀ, ਮੈਂ ਜਦੋਂ ਦਫਨਾਣਾ ਨਾ, ਮੈਨੂੰ ਆਪਣੀ ਵਾਲਦਾ ਦੀ ਕਬਰ ਦਫਨਾਣਾ ਹੈ। ਤੇ ਉੱਤੇ ਲਿਖ ਦੇਣਾ ਕਿ ਬੇਟਾ ਮਾਂ ਕੀ ਆਗੋਸ਼ ਮੇਂ।
ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਕਹਿੰਦੇ ਨੇ ਕਿ ਮਰਿਆਂ ਤੋਂ ਬਾਅਦ ਕੋਈ ਕਿਸੇ ਨੂੰ ਯਾਦ ਨਹੀਂ ਕਰਦਾ। ਇਹ ਕਹਾਵਤ ਸੱਚ ਹੈ ਜਾਂ ਝੂਠ ਹੈ, ਇਸ ਬਾਰੇ ਅੱਜ ਚਰਚਾ ਕਰਾਂਗੇ। ਪਰ ਦੱਸ ਦਈਏ ਕਿ ਅੱਜ ਅਸੀਂ ਜਿੱਥੇ ਖੜ੍ਹੇ ਹਾਂ, ਜਿਸ ਥਾਂ ਤੇ ਖੜ੍ਹੇ ਹਾਂ, ਇਹ ਮੁਸਲਿਮ ਲੋਕਾਂ ਦਾ ਆਖਰੀ ਸਫ਼ਰ ਇੱਥੇ ਆ ਕੇ ਮੁੱਕ ਜਾਂਦਾ ਤੇ ਉਹ ਸ਼ਖਸ ਨੇ ਜਿਹੜੇ ਮਰੇ ਹੋਏ ਵਿਅਕਤੀ ਦੀ ਸ਼ਖਸੀਅਤ ਨੂੰ ਜ਼ਿੰਦਾ ਰੱਖਦੇ ਨੇ ਆਪਣੀ ਕਲਮ ਦੇ ਰਾਹੀਂ। ਤੇ ਸਭ ਤੋਂ ਪਹਿਲਾਂ ਤਾਂ ਸਵਾਗਤ ਕਰ ਲੈਂਦੇ ਹਾਂ ਲਹਿੰਦੇ ਪੰਜਾਬ ਦੇ ਇਸ ਮਹਿਮਾਨ ਜੋ ਚੜ੍ਹਦੇ ਪੰਜਾਬ ਦੇ ਵਿੱਚ ਮਲੇਰਕੋਟਲਾ ਆਏ ਨੇ। ਸਰ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ।
ਸਰ।
ਸਲਾਮਤ ਰਹੋ।
ਜੀ, ਪਹਿਲਾਂ ਤਾਂ ਇਹ ਦੱਸੋ, ਆਪਣਾ ਨਾਮ ਦੱਸੋ ਜੀ।
ਮੇਰਾ ਨਾਂ ਤੇ ਜਿਹੜਾ ਪੈਦਾਇਸ਼ੀ ਨਾਂ ਹੈ ਮੇਰਾ ਮੁਹੰਮਦ ਰਿਆਜ਼ ਹੈ ਤੇ ਕਲਮੀ ਨਾਮ ਮੇਰਾ ਐਮ ਆਰ ਸ਼ਾਹਿਦ ਹੈ ਔਰ ਇਸ ਨਾਂ ਤੋਂ ਮੈਂ ਕਿਤਾਬਾਂ ਲਿਖੀਆਂ ਨੇ ਔਰ 12 ਕਿਤਾਬਾਂ ਮੇਰੀਆਂ ਛਪ ਚੁੱਕੀਆਂ ਨੇ, ਚਾਰ ਪ੍ਰਿੰਟ ਮੇਰੀ ਕਿਤਾਬਾਂ ਹੋ ਰਹੀਆਂ ਨੇ। ਔਰ ਇਸੇ ਖਿਦਮਾਤ ਦੇ ਇਤਰਾਫ ਦੇ ਵਿੱਚ ਹੁਕੂਮਤ ਪਾਕਿਸਤਾਨ ਨੇ ਮੈਨੂੰ ਤਮਗਾ ਇਮਤਿਆਜ਼ ਅਤਾ ਕੀਤਾ ਸੀ 2012 ਦੇ ਵਿੱਚ। ਤੇ ਤਹਿਕੀਕ ਮੇਰਾ ਸ਼ੋਬਾ ਹੈ। ਜਿਹੜਾ ਕਬਰਸਤਾਨ ਹੈ, ਇਹ ਸਾਡੀ ਯਾਦਾਂ ਦੀ ਆਮਾਜਗਾਹ ਨੇ। ਇੱਥੇ ਸਾਰੇ ਮੇਰੇ ਆਪਣੇ ਦਫਨ ਨੇ। ਮੇਰੇ ਆਬਾਓ ਅਜਦਾਦ ਦਫਨ ਨੇ ਇੱਥੇ, ਔਰ ਇਹ ਸ਼ਹਿਰ ਮੇਰੇ ਆਬਾ ਅਜਦਾਦ ਦਾ ਹੈ।
ਜੀ।
ਮੈਨੂੰ ਚੜ੍ਹਦਾ ਪੰਜਾਬ ਵੀ ਓਨਾ ਹੀ ਪਿਆਰਾ ਹੈ, ਮੈਨੂੰ ਲਹਿੰਦਾ ਪੰਜਾਬ ਵੀ ਓਨਾ ਹੀ ਪਿਆਰਾ ਹੈ। ਪੰਜਾਬੀ ਪਿਆਰੇ ਨੇ, ਪੰਜਾਬੀ ਜ਼ੁਬਾਨ ਪਿਆਰੀ ਹੈ। ਔਰ ਇਸੇ ਸਿਲਸਿਲੇ 'ਚ ਸਾਡੀ ਇੱਕ ਤਨਜ਼ੀਮ ਹੈ ਵਰਲਡ ਪੰਜਾਬੀ ਕਾਂਗਰਸ, ਜਿਹੜੀ 37 ਸਾਲ ਤੋਂ ਦੋਵਾਂ ਪੰਜਾਬਾਂ ਦੇ ਵਿੱਚ ਕੰਮ ਕਰ ਰਹੀ ਹੈ। ਲਾਹੌਰ 'ਚ ਜਿਹੜੇ ਉਹਨਾਂ ਦੇ ਚੇਅਰਮੈਨ ਨੇ ਪਾਕਿਸਤਾਨ ਦੇ ਵਿੱਚ, ਉਹ ਨੇ ਫਖਰ ਜ਼ਮਾਨ ਸਾਹਿਬ ਨੇ, ਜਿਹੜੇ ਇੱਥੇ ਨੇ ਪਹਿਲੇ ਨੂਰ ਸਿੰਘ ਸਾਹਿਬ ਸਨ ਤੇ ਅੱਜ ਕੱਲ੍ਹ ਜਿਹੜੇ ਨੇ ਉਹ ਦੀਪਕ ਮਨਮੋਹਨ ਸਾਹਿਬ ਨੇ।
ਸਰ, ਕਿਵੇਂ ਸ਼ਾਹਿਦ ਸਾਹਿਬ ਆਪਾਂ ਸੋਚਿਆ ਕਿ ਆਪਾਂ ਕਬਰਿਸਤਾਨ ਦਾ ਮੁੱਦਾ ਜਾਂ ਕਬਰਿਸਤਾਨ ਵਿੱਚ ਦਫਨ ਉਹਨਾਂ ਸ਼ਖਸੀਅਤਾਂ ਦਾ ਮੁੱਦਾ ਕਲਮ ਰਾਹੀਂ ਲੋਕਾਂ ਤੱਕ ਪਹੁੰਚਾਈਏ? ਕੀ ਜ਼ਰੂਰਤ ਪਈ ਸੀ ਇਸ ਕਨਸੈਪਟ ਤੇ ਆਪਣਾ ਸਮਾਂ ਲਗਾਉਣ ਦੀ ਹੁਣ ਤੱਕ, ਜੋ ਤੁਸੀਂ ਇਹ ਚੀਜ਼ ਨੂੰ ਵੇਖਦੇ ਹੋ?
ਬਹਰਹਾਲ, ਮੈਂ ਜਦੋਂ ਜ਼ਾਹਿਰ ਹੈ ਕਿ ਲਿਖਾਰੀ ਹੋਣ ਦੇ ਨਾਤੇ ਜਦੋਂ ਮੈਂ ਆਪਣੇ ਕਿਸੇ ਅਜ਼ੀਜ਼ ਨੂੰ ਦਫਨਾਉਣ ਲਈ ਜਾਂਦਾ ਸੀ ਕਬਰਸਤਾਨ ਦੇ ਵਿੱਚ, ਔਰ ਕਿਸੇ ਮਾਰੂਫ ਆਦਮੀ ਦੀ ਕਬਰ ਤੇ, ਮਸ਼ਹੂਰ ਆਦਮੀ ਦੀ ਕਬਰ ਤੇ ਜਦੋਂ ਕਤਬੇ ਤੇ ਧਿਆਨ ਪੈਂਦਾ ਸੀ ਨਾ, ਉਹ ਕਤਬਾ ਟੁੱਟਿਆ ਵੇਖਦਾ ਸੀ ਜਾਂ ਮੱਧਮ ਹੁੰਦਾ ਵੇਖਦਾ ਸੀ, ਦੁੱਖ ਹੁੰਦਾ ਸੀ ਕਿ ਕੱਲ੍ਹ ਆਉਣ ਵਾਲੇ ਵਕਤਾਂ 'ਚ ਕਤਬਾ ਮੱਧਮ ਹੋ ਜਾਏਗਾ, ਇਹ ਟੁੱਟ ਜਾਏਗਾ ਤੇ ਉਹ ਤੋਂ ਬਾਅਦ ਇਹਨੂੰ ਕੌਣ, ਕਿਸੇ ਨੂੰ ਕੀ ਪਤਾ ਹੈ ਕੌਣ ਇੱਥੇ ਦਫਨ ਹੈ, ਕੌਣ ਨਹੀਂ। ਇਹ ਸੋਚ ਜੋ ਹੈ ਫਿਰ ਮੈਂ ਕੰਮ ਸ਼ੁਰੂ ਕੀਤਾ ਸੀ ਅੱਜ ਤੋਂ ਕੋਈ 35 ਸਾਲ ਪਹਿਲੇ।
ਜੀ।
ਪਹਿਲੀ ਕਿਤਾਬ ਸੀ ਮੇਰੀ ਲਾਹੌਰ ਮੇਂ ਮਦਫੂਨ ਮਸ਼ਾਹੀਰ, ਉਹ ਸੀ 105 ਕਬਰਸਤਾਨਾਂ ਪਰ ਮੁਸ਼ਤਮਿਲ ਸੀ ਤਹਿਕੀਕ ਦੇ ਉੱਤੇ, ਔਰ ਉਹ ਤੇ ਮੇਰੇ ਕੋਲ 9 ਸਾਲ ਲੱਗੇ ਸਨ।
ਇੱਕ ਕਿਤਾਬ ਨੂੰ?
ਇੱਕ ਕਿਤਾਬ ਤੇ ਮੇਰੇ 9 ਸਾਲ ਲੱਗੇ ਸਨ।
9 ਸਾਲ?
9 ਸਾਲ ਲੱਗੇ ਤਹਿਕੀਕ ਤਹਿਕੀਕ ਜਿਹੜਾ ਨਾ ਇੱਕ ਬੜਾ ਮੁਸ਼ਕਲ ਤਰੀਨ ਮਰਹਲਾ ਹੁੰਦਾ ਹੈ, ਔਰ ਜ਼ਿਹਨੀ ਤੌਰ ਤੇ ਵੀ, ਦਿਮਾਗੀ ਤੌਰ ਤੇ ਵੀ, ਲੇਕਿਨ ਦਿਲਚਸਪ ਮਰਹਲਾ ਹੁੰਦਾ ਹੈ।
ਕਿਆ ਬਾਤ ਹੈ।
ਇਹ 'ਚ ਬੜਾ ਮਜ਼ਾ ਆਉਂਦਾ ਹੈ ਤਹਿਕੀਕ ਦੇ 'ਚ। ਮੈਂ ਤਹਿਕੀਕ ਵੀ ਕੀਤੀ ਔਰ ਸਿਆਹਤ ਵੀ ਕੀਤੀ ਹੈ ਕਬਰਸਤਾਨਾਂ ਦੀ। ਲੋਕ ਕਬਰਸਤਾਨਾਂ ਜਾਣ ਤੋਂ ਘਬਰਾਉਂਦੇ ਨੇ ਕਿ ਜੀ ਉੱਥੇ ਜਿੰਨ ਭੂਤ ਚੁੜੇਲਾਂ ਹੁੰਦੀਆਂ ਨੇ, ਇਹ ਉਹ। ਨਹੀਂ, ਮੈਂ ਕੁਛ ਵੀ ਨਹੀਂ ਦੇਖਿਆ ਉੱਥੇ। ਉੱਥੇ ਕੌਣ ਨੇ ਪਏ? ਇੱਥੇ ਮੈਂ ਜਿੱਥੇ ਖੜ੍ਹਾ ਵਾਂ, ਇੱਥੇ ਕੌਣ ਨੇ ਪਏ? ਮੇਰੇ ਆਬਾਓ ਅਜਦਾਦ ਨੇ, ਮੇਰੇ ਮਹੱਲੇਦਾਰ ਨੇ, ਮੇਰੇ ਸ਼ਹਿਰ ਦੇ ਲੋਕ ਮੇਰੇ ਸ਼ਹਿਰ ਦੇ ਲੋਕ ਨੇ।
ਬਜ਼ੁਰਗ ਨੇ,
ਇਹ 'ਚ ਬਜ਼ੁਰਗਾਨ ਦੀਨ ਵੀ ਨੇ, ਅੱਛੇ ਬੁਰੇ ਸਾਰੇ ਲੋਕ ਨੇ। ਇਹ ਜ਼ਮੀਨ ਦੀ ਖਾਸੀਅਤ ਹੁੰਦੀ ਹੈ ਕਿ ਉਹ ਆਪਣੇ ਅੱਛੇ ਤੋਂ ਅੱਛੇ ਬੰਦੇ ਨੂੰ ਵੀ ਤੇ ਬੁਰੇ ਤੋਂ ਬੁਰੇ ਬੰਦੇ ਨੂੰ ਵੀ ਆਪਣੇ ਢੱਕ ਲੈਂਦੀ ਹੈ, ਛੁਪਾ ਲੈਂਦੀ ਹੈ। ਇਹ ਜ਼ਮੀਨ ਦੀ ਖਾਸੀਅਤ ਹੁੰਦੀ ਹੈ। ਇਹ ਜ਼ਮੀਨ ਮੈਨੂੰ ਬੜੀ ਪਿਆਰੀ ਹੈ। ਇਹ ਮੇਰੇ ਆਬਾਓ ਅਜਦਾਦ ਦਾ ਸ਼ਹਿਰ ਹੈ, ਮੇਰਾ ਵੀ ਸ਼ਹਿਰ ਹੈ।
ਜੀ।
ਮੈਨੂੰ ਬਹੁਤ ਪਿਆਰਾ ਹੈ ਔਰ ਮੇਰੀ ਬੜੀ ਅਰਸੇ ਤੋਂ ਤੜਪ ਸੀ ਮੇਰੀ, ਜੀ, ਕਿ ਮੈਂ ਇੱਥੇ ਆਵਾਂ, ਜੀ, ਔਰ ਇੱਥੇ ਆਪਣੇ ਕਬਰਸਤਾਨ 'ਚ ਯਾਦਾਂ ਤਾਜ਼ਾ ਕਰਾਂ ਸੀ ਮੈਂ।
ਕਿਆ ਬਾਤ ਹੈ।
ਔਰ ਇਹ ਕਬਰਸਤਾਨ ਕਿਸ ਦੌਰ 'ਚ ਬੇਰੀਆਂ ਵਾਲਾ ਕਬਰਸਤਾਨ ਕਹਿਲਾਂਦਾ ਸੀ।
ਹਾਂਜੀ, ਤੇ ਪਰ ਹੁਣ ਬੇਰੀਆਂ ਗਾਇਬ।
ਹਾਂ, ਇੱਥੇ ਬੇਰੀਆਂ ਗਾਇਬ ਹੋ ਗਈਆਂ, ਲੇਕਿਨ ਮੈਂ ਖੁਸ਼ ਨਸੀਬ ਹਾਂ ਕਿ ਜਿਸ ਵੇਲੇ ਅਸੀਂ ਇੱਥੇ ਖੜ੍ਹੇ ਹਾਂ, ਇੱਥੇ ਅਸੀਂ ਬੇਰੀ ਥੱਲੇ ਖੜ੍ਹੇ ਹਾਂ। ਕੋਈ ਚੰਦ ਬੇਰੀਆਂ ਇੱਥੇ ਮੌਜੂਦ ਨੇ ਹਾਲੇ ਵੀ, ਇਹ ਇੱਕ ਤਾਰੀਖ ਦਾ ਹਿੱਸਾ ਨੇ। ਦੋ ਚਾਰ ਬੋਹੜ ਦੇ ਦਰਖਤ ਖੜ੍ਹੇ ਨੇ, ਜਿਨ੍ਹਾਂ ਦੀ ਛਾਂ ਥੱਲੇ ਮੈਂ ਬਚਪਨ ਗੁਜ਼ਾਰਿਆ। ਜੀ। ਤੇ ਉਹ ਮੈਨੂੰ ਦੇਖ ਕੇ ਬੜੀ ਖੁਸ਼ੀ ਹੁੰਦੀ ਹੈ।
ਸ਼ਾਹਿਦ ਸਾਹਿਬ, ਆਪਾਂ ਦੇਖਦੇ ਹਾਂ ਕਬਰਿਸਤਾਨ ਤੋਂ ਅਕਸਰ ਲੋਕ ਜਿਹੜੇ ਨੇ ਨਾ ਦੂਰੀ ਬਣਾ ਕੇ ਰੱਖਦੇ ਨੇ, ਹਾਲਾਂਕਿ ਆਖਰੀ ਮੁਕਾਮ ਤਾਂ ਇਹੀ ਆ। ਤੇ ਕੀ ਲੱਗਦਾ, ਜਿਹੜੇ ਲੋਕਾਂ ਨੇ, ਤੁਹਾਡੇ ਵਰਗੇ ਨੇ, ਜਿਹੜੇ ਇੰਨਾ ਸਮਾਂ ਲਾ ਤਾ ਲੋਕਾਂ ਬਾਰੇ ਦੱਸਣ ਦਾ ਕਿ ਆਪਾਂ ਵੀ ਕੱਲ੍ਹ ਨੂੰ ਕਬਰ ਦੇ ਵਿੱਚ ਜਾਣਾ, ਕੀ ਲੱਗਦਾ ਕਿ ਉਹ ਸ਼ਖਸੀਅਤ ਨੂੰ ਘੱਟੋ ਘੱਟ ਇਤਿਹਾਸ ਨੂੰ ਜ਼ਿੰਦਾ ਰੱਖਣ ਲਈ ਤਾਂ ਕੋਈ ਨਾ ਯਾਦ ਕਰਵਾਉਣ ਵਾਲਾ ਤਾਂ ਕੋਈ ਹੋਵੇ ਨਾ?
ਬਿਲਕੁਲ ਸਹੀ। ਮੈਂ ਤਾਂ ਇਹੀ ਕਹਾਂਗਾ ਕਿ ਇਹਨਾਂ ਲੋਕਾਂ ਨੂੰ, ਠੀਕ ਹੈ, ਹਰ ਮਜ਼ਹਬ, ਹਰ ਫਿਰਕੇ ਦੇ ਮਾਮਲਾਤ ਹੁੰਦੇ ਨੇ। ਜੀ। ਅਗਰ ਤੁਸੀਂ ਕਬਰ ਕੱਚੀ ਵੀ ਰੱਖਣੀ ਹੈ ਨਾ, ਜੀ, ਨਿਸ਼ਾਨ ਤੁਸੀਂ ਨਹੀਂ ਦੇਣਾ ਤੇ ਨਾ ਸਹੀ, ਨਾ ਨਿਸ਼ਾਨ ਦੇਵੋ, ਲੇਕਿਨ ਕਮ ਅਜ਼ ਕਮ ਉਹਦੀ ਨਿਸ਼ਾਨੀ ਤੇ ਕਾਇਮ ਰੱਖੋ ਸਹੀ। ਸਿਰਹਾਣੇ ਉਹਦੇ ਕਬਰ ਕੱਚੀ ਰਹਿਣ ਦਿਓ, ਤਖਤੀ ਲਗਾ ਦਿਓ ਜਾਂ ਟੀਨ ਦੀ ਕੋਈ ਬੋਰਡ ਲਗਾ ਦਿਓ ਸੀ।
ਜੀ।
ਤੇ ਜਿਹਨੇ ਦੁਨੀਆ ਤੇ ਨਾਂ ਕਮਾਇਆ, ਉਹਨੂੰ ਕਮ ਸੇ ਕਮ ਕਬਰਸਤਾਨ 'ਚ ਤੇ ਨਾਂ ਹੋਣਾ ਚਾਹੀਦਾ ਹੈ। ਔਰ ਨਿਸ਼ਾਨੀ ਹੁੰਦੀ ਹੈ ਉਹ ਵੀ ਫਾਤਿਹਾ ਖਾਨੀ ਦੀ ਖਾਤਰ। ਅਗਰ ਤੁਸੀਂ ਕੱਲ੍ਹ ਜਾਓ ਈਦ ਦੇ ਮੌਕੇ ਤੇ, ਮੁਹੱਰਮ ਦੇ ਮੌਕੇ ਤੇ, ਕਿਸੇ ਹੋਰ ਜਨਾਜ਼ੇ ਨਾਲ ਜਾਂਦੇ ਦੋਸਤ ਅਹਿਬਾਬ ਦੇ, ਬੰਦਾ ਜਾਂਦਾ, ਜਾ ਕੇ ਇੱਥੇ ਫਾਤਿਹਾ ਪੜ੍ਹ ਲੈਂਦਾ ਹੈ। ਇੱਥੇ ਮਾਮਲਾ ਸਾਰੇ ਖੈਰ ਅੱਛੇ ਨੇ। ਔਰ ਮੈਂ ਦੇਖਿਆ ਜਿੰਨਾ ਸਾਡੇ ਲਾਹੌਰ 'ਚ ਕਮ ਹੈ ਇੰਨਾ ਸਬਜ਼ਾ, ਇੱਥੇ ਮੈਂ ਦੇਖਿਆ ਬਹੁਤ ਜ਼ਿਆਦਾ ਦਰਖਤ ਨੇ, ਬਹੁਤ ਸਬਜ਼ਾ ਹੈ, ਬੜੀ ਖੂਬਸੂਰਤੀ ਬੜੀ ਅੱਛੀ ਲੱਗੀ ਹੈ ਮੈਨੂੰ।
ਜੀ।
ਬਸ ਇਹ ਕਿ ਜਿਹੜਾ ਇੱਥੇ ਇੱਕ ਲਾਈਟਾਂ ਦਾ ਅਗਰ ਇੰਤਜ਼ਾਮ ਹੋ ਜਾਏ ਔਰ ਜਿਹੜੀ ਪਗਡੰਡੀ ਹੈ ਮੇਨ, ਇਹ ਅਗਰ ਬਾਰਿਸ਼ ਹੁੰਦੀ ਹੋਏਗੀ, ਇੱਥੇ ਲੋਕ ਰਾਤ ਦੇ ਟਾਈਮ ਆਉਣਗੇ, ਦਿਨ 'ਚ ਤੇ ਚਿੱਕੜ ਹੋਏਗਾ, ਤੇ ਇੱਥੇ ਉਹ ਪਗਡੰਡੀ ਪੱਕੀ ਬਣ ਜਾਵੇ ਤੇ ਉਹਦੇ ਲਾਈਟਾਂ ਲੱਗ ਜਾਣ ਸੀ ਜਰਾ ਗਾਹੇ ਬਗਾਹੇ, ਤੇ ਉਹ ਰਾਤ ਨੂੰ ਆਉਣ ਵਾਲੇ ਲੋਕਾਂ ਲਈ ਆਸਾਨੀ ਪੈਦਾ ਹੋ ਜਾਵੇ ਸੀ।
ਮੇਰੇ ਖਿਆਲ 'ਚ ਕੋਈ ਪਾਕਿਸਤਾਨ ਦਾ ਕੋਈ ਇਹੋ ਜਿਹਾ ਚੈਨਲ ਨਹੀਂ ਹੋਊਗਾ ਜਿੱਥੇ ਤੁਹਾਡੀ ਡਾਕੂਮੈਂਟਰੀ ਨਾ ਸ਼ੂਟ ਹੋਵੇ, ਨਾ ਉਹਦੇ ਤੇ ਜਿਹੜਾ ਹੈਗਾ ਚੱਲੀ ਹੋਵੇ। ਤੇ ਕਿਵੇਂ ਦੇਖਦੇ ਹੋ ਇੰਡੀਆ ਤੇ ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਦੋਨਾਂ ਲੋਕਾਂ ਦੇ ਵਿੱਚ ਜੇ ਆਪਾਂ ਦੇਖੀਏ, ਇਹ ਸਭ ਚੀਜ਼ ਨੂੰ ਵੇਖਦੇ ਹੋਏ ਜੀ, ਫਰਕ?
ਹਾਂ, ਨਹੀਂ, ਮੈਂ ਸਮਝਣਾ ਕਿ ਫਰਕ ਇਹੀ ਹੈ ਕਿ ਸਾਡੀ ਥੋੜ੍ਹੀ ਬਹੁਤ ਜ਼ੁਬਾਨ ਦਾ ਹੈ ਵੇ, ਵਰਨਾ ਸਾਡਾ ਕਲਚਰ ਵੀ ਇੱਕੋ ਹੀ ਹੈ, ਸਕਾਫਤ ਸਾਡੀ ਇੱਕੋ ਹੀ ਹੈ, ਰੰਗ ਰੂਪ ਸਾਡੇ ਇੱਕੋ ਨੇ, ਹਵਾਵਾਂ ਇੱਕੋ ਹੀ ਨੇ। ਔਰ ਕਿੱਡੀਆਂ ਖੂਬਸੂਰਤ ਹਵਾਵਾਂ ਨੇ ਕਿ ਜਿਹੜੀਆਂ ਚੱਲਦੀਆਂ ਪਈਆਂ ਨੇ, ਔਰ ਇਹ ਉਹ ਹਵਾਵਾਂ ਨੇ ਜਿਨ੍ਹਾਂ ਨੂੰ ਕਿਸੇ ਵੀਜ਼ੇ ਦੀ ਲੋੜ ਨਹੀਂ ਰਹਿੰਦੀ, ਪਰਿੰਦਿਆਂ ਨੂੰ ਕਿਸੇ ਵੀਜ਼ੇ ਦੀ ਲੋੜ ਨਹੀਂ ਰਹਿੰਦੀ। ਸੁਬਾਹ ਜਾਂਦੇ ਨੇ ਪਾਕਿਸਤਾਨ, ਸ਼ਾਮ ਨੂੰ ਆ ਜਾਂਦੇ ਨੇ, ਇੱਧਰਲੇ ਉੱਧਰ ਜਾਂਦੇ ਨੇ, ਉੱਧਰਲੇ ਇੱਧਰ ਆਉਂਦੇ ਨੇ, ਔਰ ਅੱਛਾ ਲੱਗਦਾ ਹੈ। ਬਾਕੀ ਰਹਿ ਗਿਆ ਆਪਣੇ ਵੀਜ਼ੇ ਦੀ ਗੱਲ ਕਰਾਂਗਾ ਮੈਂ, ਸਾਡੇ ਦੋਵਾਂ ਹੁਕੂਮਤਾਂ ਨੂੰ ਚਾਹੀਦਾ ਕਿ ਲੋਕਾਂ ਨੂੰ ਦੋਵੇਂ ਪਾਸੇ ਦਿੱਕਤ ਹੁੰਦੀ ਹੈ।
ਬਹੁਤ ਦਿੱਕਤ ਹੁੰਦੀ ਆ।
ਇਹ 'ਚ ਕੋਈ ਨਰਮੀ ਪੈਦਾ ਕੀਤੀ ਜਾਵੇ, ਆਸਾਨੀ ਪੈਦਾ ਕੀਤੀ ਜਾਵੇ ਸੀ, ਤਾਂ ਕਿ ਦੋਵੇਂ ਪੰਜਾਬ 'ਚ ਬਹੁਤ ਜ਼ਿਆਦਾ ਕਲੋਜ਼ ਹੋ ਕੇ ਹੋਰ ਰਹਿਣ ਸੀ। ਸਾਡੀਆਂ ਕਾਨਫਰੰਸਾਂ ਜਿਹੜੀਆਂ ਹੁੰਦੀਆਂ ਨੇ, ਇੱਥੇ ਵੀ ਹੁੰਦੀਆਂ ਨੇ, ਮੁਖ਼ਤਲਿਫ਼, ਪਟਿਆਲੇ ਵਗੈਰਾ ਹੋਈਆਂ, ਚੰਡੀਗੜ੍ਹ, ਅੰਮ੍ਰਿਤਸਰ, ਜਲੰਧਰ ਵਗੈਰਾ, ਸਾਰੇ ਸ਼ਹਿਰਾਂ 'ਚ ਹੋਈਆਂ ਨੇ, ਦਿੱਲੀ ਵਗੈਰਾ, ਲੁਧਿਆਣਾ। ਉਹਨਾਂ ਦਾ ਮਕਸਦ ਸਿਰਫ ਇਹੀ ਹੁੰਦਾ ਹੈ ਕਿ ਦੋਵਾਂ ਪੰਜਾਬਾਂ ਦੇ ਆਵਾਮ ਨੂੰ ਕਰੀਬ ਲੈ ਕੇ ਆਉਣਾ, ਅਮਨ ਦੀ ਗੱਲ ਕਰਨਾ, ਦੋਸਤੀ ਦੀ ਗੱਲ ਕਰਨਾ, ਭਾਈਚਾਰੇ ਦੀ ਗੱਲ ਕਰਨਾ, ਇਕੱਠੇ ਮਿਲ ਕੇ ਬੈਠਣ ਦੀ ਗੱਲ ਕਰਨਾ। ਮੈਨੂੰ ਪੰਜਾਬ ਚੜ੍ਹਦਾ ਵੀ ਤੇ ਲਹਿੰਦਾ ਪੰਜਾਬ ਵੀ ਪਿਆਰਾ ਹੈ, ਮੈਨੂੰ ਪੰਜਾਬੀ ਪਿਆਰੇ ਨੇ, ਪੰਜਾਬੀ ਬੋਲਣ ਦੀ ਜ਼ੁਬਾਨ ਪੰਜਾਬੀ ਵੀ ਪਿਆਰੀ ਹੈ।
ਜੀ।
ਮੇਰੀ ਮਾਂ ਬੋਲੀ ਜ਼ੁਬਾਨ ਹੈ, ਮੇਰੇ ਬਾਪ ਦੀ ਜ਼ੁਬਾਨ ਵੀ ਪੰਜਾਬੀ ਸੀ, ਮੇਰੀ ਮਾਂ ਦੀ ਜ਼ੁਬਾਨ ਵੀ ਪੰਜਾਬੀ ਸੀ।
ਜੀ।
ਔਰ ਇਹਦੇ ਬਾਰੇ 'ਚ ਮੈਨੂੰ ਮੇਰਾ ਆਪਣਾ ਇੱਕ ਸ਼ੇਰ ਹੈ ਕਿ ਉਰਦੂ ਨੂੰ ਵੀ ਚਾਹਵਾਂ ਮੈਂ, ਉਰਦੂ ਨੂੰ ਵੀ ਚਾਹਵਾਂ ਮੈਂ, ਪਰ ਮਾਂ ਬੋਲੀ ਨਾਲ ਪਿਆਰ ਕਰਾਂ।
ਜੀ।
ਉਰਦੂ ਨੂੰ ਵੀ ਚਾਹਵਾਂ ਮੈਂ, ਪਰ ਮਾਂ ਬੋਲੀ ਨਾਲ ਪਿਆਰ ਕਰਾਂ। ਧਰਤੀ ਮੈਨੂੰ ਦੁੱਧ ਨਾ ਬਖਸ਼ੇ, ਜੇ ਇਸ ਤੋਂ ਇਨਕਾਰ ਕਰਾਂ। ਮੈਨੂੰ ਆਪਣੀ ਮਾਂ ਬੋਲੀ ਨਾਲ ਬਹੁਤ ਪਿਆਰ ਹੈ। ਸਾਰੀ ਜ਼ਬਾਨਾਂ ਪਿਆਰੀਆਂ ਹੁੰਦੀਆਂ ਨੇ, ਕਦੀ ਕਿਸੇ ਜ਼ਬਾਨ ਨੂੰ ਬੁਰਾ ਨਹੀਂ ਕਹਿਣਾ ਚਾਹੀਦਾ। ਸਾਰੀ ਜ਼ਬਾਨਾਂ ਮਿੱਠੀਆਂ ਨੇ, ਪਿਆਰੀਆਂ ਨੇ, ਸੁਰੀਲੀਆਂ ਨੇ। ਹਰ ਬੰਦੇ ਨੂੰ ਆਪਣੀ ਮਾਂ ਬੋਲੀ ਨਾਲ ਪਿਆਰ ਹੁੰਦਾ ਹੈ। ਤੇ ਮੈਨੂੰ ਵੀ ਆਪਣੀ ਮਾਂ ਬੋਲੀ ਨਾਲ ਬੜਾ ਪਿਆਰ, ਮੈਨੂੰ ਫਖਰ ਹੈ ਕਿ ਮੈਂ ਪੰਜਾਬ ਦਾ ਰਹਿਣ ਵਾਲਾ, ਪੰਜਾਬੀ ਹਾਂ ਔਰ ਆਪਣੇ ਆਬਾਈ ਸ਼ਹਿਰ ਦੇ ਵਿੱਚ ਮੈਂ ਆਇਆ ਵਾਂ ਔਰ ਦੋਸਤਾਂ ਨੂੰ, ਲੋਕਾਂ ਨੂੰ ਮਿਲ ਕੇ ਬੜੀ ਖੁਸ਼ੀ ਹੋਈ। ਜਿੰਨੀ ਮੁਹੱਬਤ ਇੱਥੇ ਲੋਕਾਂ ਕੋਲ ਮਿਲਦੀ ਹੈ, ਪਜ਼ੀਰਾਈ ਮਿਲਦੀ ਹੈ, ਬਹੁਤ ਕਮ ਸ਼ਹਿਰਾਂ 'ਚ ਮਿਲੀ। ਇਹ ਮਲੇਰਕੋਟਲਾ ਇੱਕ ਅਜ਼ੀਮ ਸ਼ਹਿਰ ਹੈ।
ਜੀ, ਜੀ, ਜੇ ਆਪਾਂ ਗੱਲ ਕਰੀਏ ਜੀ, ਭਗਤ ਸਿੰਘ ਹੋਰਾਂ ਨੂੰ ਵੀ ਉੱਧਰ ਕਾਫੀ ਸਮਾਂ ਉਹਨਾਂ ਨੇ ਵੀ ਗੁਜ਼ਾਰਿਆ, ਉਹ ਯਾਦ ਕਰਦੇ ਆ ਲੋਕ ਭਗਤ ਸਿੰਘ ਹੋਰਾਂ ਨੂੰ?
ਹਾਂ, ਬੜੀ ਤੁਸੀਂ ਬੜਾ ਖੂਬਸੂਰਤ ਸਵਾਲ ਕੀਤਾ।
ਜੀ।
ਸ਼ਾਇਦ ਮੈਂ ਭੁੱਲ ਜਾਂਦਾ, ਮੈਨੂੰ ਯਾਦ ਸੀ।
ਭਗਤ ਸਿੰਘ ਸ਼ਹੀਦ ਦੀ ਜਦੋਂ ਸਾਲਾਨਾ ਬਰਸੀ ਹੁੰਦੀ ਹੈ ਤੇ ਅਸੀਂ ਬਾਕਾਇਦਾ ਉਹਨਾਂ ਦਾ ਉੱਥੇ ਦਿਨ ਮਨਾਉਂਦੇ ਹਾਂ ਔਰ ਉਸ ਜਗ੍ਹਾ ਤੇ ਮਨਾਉਂਦੇ ਹਾਂ, ਸ਼ਾਦਮਾਨ ਚੌਕ ਦੇ, ਜਿੱਥੇ ਉਹਨਾਂ ਨੂੰ ਆਪਣੇ ਸੂਲੀ ਚੜ੍ਹਾਇਆ ਗਿਆ ਸੀ। ਜੀ। ਇਹ ਉਹ ਲੋਕ ਨੇ, ਇਹ ਸਾਡੇ ਕੌਮੀ ਹੀਰੋ ਨੇ। ਮੈਂ ਇਹਨੂੰ ਕਹਾਂਗਾ ਦੋਵਾਂ ਪੰਜਾਬਾਂ ਦੇ ਸਾਡੇ ਹੀਰੋ ਨੇ ਔਰ ਅਸੀਂ ਇਹਨਾਂ ਨੂੰ ਸਲਾਮ ਪੇਸ਼ ਕਰਨੇ ਆਂ। ਇਹਨਾਂ ਲੋਕਾਂ ਨੇ ਨੌਜਵਾਨੀ 'ਚ ਤਿੰਨਾਂ ਦੋਸਤਾਂ ਨੇ ਆਪਣੇ ਤਹਿਰੀਕ ਚਲਾਈ ਆਜ਼ਾਦੀ ਦੀ ਖਾਤਰ, ਆਜ਼ਾਦੀ ਹਾਸਲ ਕਰਨ ਦੀ ਖਾਤਰ, ਔਰ ਬੜਾ ਕੰਮ ਕੀਤਾ। ਔਰ ਇਹ ਬੜੇ ਲੋਕ, ਬੜੇ ਲੋਕ ਉਹ ਨਹੀਂ ਹੁੰਦੇ ਕਿ ਜਿਹਨਾਂ ਕੋਲ ਬੜਾ ਸਰਮਾਇਆ ਹੋਵੇ, ਇਹ ਬੜੇ ਲੋਕ ਨੇ ਜਿਹੜੇ ਬੜਾ ਕੰਮ ਕਰਕੇ ਗੁਜ਼ਰ ਗਏ ਨੇ। ਤੇ ਅੱਛੇ ਲੋਕ ਸਨ। ਔਰ ਸਾਡੇ ਇੱਥੋਂ ਆਪਣੇ ਜਿਹੜਾ ਦੋਸਤੀ ਦਾ, ਅਮਨ ਦਾ, ਪ੍ਰਚਾਰ ਦਾ ਇਹਨਾਂ ਨੇ ਕੰਮ ਕੀਤਾ, ਸਾਡੇ ਬਜ਼ੁਰਗਾਂ ਦੀਨ ਨੇ ਕੀਤਾ ਦੋਵਾਂ ਪਾਸੇ, ਚੜ੍ਹਦੇ ਪੰਜਾਬ ਵੀ, ਲਹਿੰਦੇ ਪੰਜਾਬ ਵੀ। ਇੱਥੇ ਬਾਬਾ ਸਦਰੁੱਦੀਨ ਸਦਰ, ਸਦਰ ਜਹਾਨ ਦਾ ਜਿਹਨਾਂ ਨੂੰ ਖਿਤਾਬ ਮਿਲਿਆ ਸੀ, ਜਿਹਨਾਂ ਨੂੰ ਅਲਮਰੂਫ ਹਦਰ ਸ਼ੇਖ ਕਹਿੰਦੇ ਨੇ, ਤੇ ਉਹਨਾਂ ਹਾਂ, ਉਹਨਾਂ ਨੇ ਵੀ ਦੇਖੋ ਅੱਜ ਵੀ ਉੱਥੇ ਮੈਂ ਸਮਝਣਾ ਕਿ ਮੇਰਾ ਜਿਹੜਾ ਅੰਦਾਜ਼ਾ ਹੈ ਕਿ ਉੱਥੇ ਮੈਂ ਬਮੁਸ਼ਕਲ ਕੋਈ 10% ਮੁਸਲਮਾਨ ਤੇ 15%, ਮੇਰੇ ਖਿਆਲ 10% ਕੋਈ ਜਾਂਦੇ ਹੋਣਗੇ ਸਾਡੇ ਹਿੰਦੂ ਬਰਾਦਰ, ਸਾਡੇ ਸਾਰੇ ਭਾਈ ਨੇ, ਦੋਸਤ ਨੇ, ਤੇ ਬਾਕੀ 90%, 80% ਜਿਹੜੇ ਨੇ ਉਹ ਸਾਡੇ ਸਰਦਾਰ ਸਾਹਿਬਾਨ ਨੇ।
ਦਰਗਾਹ ਹਦਰ ਸ਼ੇਖ।
ਜੀ। ਉਹ ਬੜਾ ਉਹਨਾਂ ਨੂੰ ਅਕੀਦਤ ਹੈ, ਸਾਡੇ ਨਾਲੋਂ ਜ਼ਿਆਦਾ ਅਕੀਦਤ ਹੈ ਔਰ ਇਹ ਅਕੀਦਤ ਦੇ ਲੋਕ ਕਾਬਲ ਵੀ ਨੇ। ਔਰ ਇਹਨਾਂ ਨੇ ਹਮੇਸ਼ਾ ਕਦੀ ਕਿਸੇ ਦੀ ਮਜ਼ਹਬ ਦੀ ਗੱਲ ਨਹੀਂ ਕੀਤੀ, ਯਾਨੀ ਕਿਸੇ ਮਜ਼ਹਬ ਨੂੰ ਛੇੜਨ ਦੀ ਗੱਲ ਨਹੀਂ ਕੀਤੀ, ਹਮੇਸ਼ਾ ਦੋਸਤੀ, ਅਮਨ, ਭਾਈਚਾਰੇ ਦੀ ਗੱਲ ਕੀਤੀ, ਜਿੰਨੇ ਬਜ਼ੁਰਗਾਨ ਦੀਨ ਸਨ।
ਬਿਲਕੁਲ, ਬਿਲਕੁਲ ਸਰ, ਸ਼ਾਹਿਦ ਸਾਹਿਬ, ਬਹੁਤ ਅੱਛਾ ਪੰਜਾਬੀ ਤੁਸੀਂ ਬੋਲਦੇ ਹੋ, ਪਰ ਕਿਤੇ ਨਾ ਕਿਤੇ ਲਾਹੌਰ ਦੇ ਵਿੱਚ ਇੱਕ ਲੜਾਈ ਲੜੀ ਜਾ ਰਹੀ ਹੈ ਪੰਜਾਬੀਅਤ ਨੂੰ ਲੈ ਕੇ, ਪੰਜਾਬੀ ਮਾਂ ਬੋਲੀ ਨੂੰ ਲੈ ਕੇ। ਲੱਗਦਾ ਕਿ ਇਹ ਵੀ ਇੱਕ ਬਹੁਤ ਸੰਘਰਸ਼ ਹੈ, ਬਹੁਤ ਮੁੱਠੀ ਭਰ ਲੋਕ ਨੇ ਜਿਹੜੇ ਪੰਜਾਬੀ ਨੂੰ ਪਿਆਰ ਕਰਨ ਵਾਲੇ ਨੇ।
ਨਹੀਂ, ਨਹੀਂ, ਮੈਂ ਤੇ ਨਹੀਂ ਇਸ ਚੀਜ਼ ਨੂੰ ਮੰਨਾਂਗਾ। ਜੀ। ਤੇ ਉੱਥੇ ਬਹੁਤ ਸਾਰੇ ਲੋਕ ਨੇ ਜਿਹੜੇ ਪਿਆਰ ਕਰਨ, ਚੰਦ ਲੋਕ ਨੇ, ਉਹ ਮੈਂ ਸਮਝਾਂ ਕਿ ਉਹ ਲੋਕ ਨੇ ਜਿਹੜੇ ਮੈਨੂੰ ਫਿਰ ਪੰਜਾਬ ਫਿਰ ਯਾਦ ਆਉਂਦਾ ਕਿ ਮਾਂ ਬੋਲੀ ਜੇ ਭੁੱਲ ਜਾਓਗੇ, ਕੱਖਾਂ ਵਾਂਗੂ ਰੁਲ ਜਾਓਗੇ। ਕਿਆ ਬਾਤ। ਉਹ ਲੋਕ ਬੇਵਕੂਫ ਲੋਕ ਨੇ ਜਿਹੜੇ ਅਮੀਰ ਹੋ ਜਾਂਦੇ ਨੇ, ਪੈਸੇ ਵਾਲੇ ਹੁੰਦੇ ਨੇ, ਅਫਸਰ ਲੱਗ ਜਾਂਦੇ ਨੇ, ਉਹ ਚੁੱਕ ਕੇ ਬੱਚਿਆਂ ਨੂੰ ਕਹਿੰਦੇ, "ਨਹੀਂ, ਆਪਨੇ تو ਉਰਦੂ ਬੋਲਣੀ ਹੈ, ਪੰਜਾਬੀ ਬੋਲੇਂਗੇ تو وہ یہ دیہاتی لہجہ، یہ فلاں کی زبان ہے۔"
دیہات کہلائیں گے۔
ਲੇਕਿਨ ਨਹੀਂ, ਔਰ ਫਿਰ ਆਪ ਖੁਦ ਦਫ਼ਤਰਾਂ 'ਚ ਅੰਗਰੇਜ਼ੀ ਬੋਲਦੇ ਨੇ, ਅੰਗਰੇਜ਼ੀ ਬੋਲਦੇ, ਉਹ ਅੰਗਰੇਜ਼ੀ ਬੋਲਣਾ ਤੇ ਉਰਦੂ ਬੋਲਣਾ ਬੜੀ ਇੱਜ਼ਤ ਸਮਝਦੇ ਨੇ। ਮੈਂ ਨਹੀਂ ਸਮਝਦਾ ਕਿ ਸਾਰੀ ਜ਼ਬਾਨਾਂ ਸਾਡੀ ਆਪਣੀਆਂ ਨੇ। ਉਰਦੂ ਕੌਮੀ ਜ਼ਬਾਨ ਹੈ, ਅੰਗਰੇਜ਼ੀ ਇੰਟਰਨੈਸ਼ਨਲ ਜ਼ਬਾਨ ਹੈ, ਸਾਰੀਆਂ ਜ਼ਬਾਨਾਂ ਸਿੱਖਣੀਆਂ ਚਾਹੀਦੀਆਂ ਨੇ, ਬੋਲਣਾ ਵੀ ਚਾਹੀਦਾ ਸਾਨੂੰ ਇਸ ਚੀਜ਼ ਦਾ। ਲੇਕਿਨ ਇਹ ਜਿਹੜਾ ਮਖਸੂਸ ਕਰ ਦੇਣਾ ਆਪਣੇ ਆਪ ਨੂੰ, ਇਹ ਮੈਂ ਇਸ ਚੀਜ਼ ਦਾ ਨਹੀਂ ਕਰਦਾ। ਜੀ। ਕਿ ਸਾਡੇ ਚੰਦ ਲੋਕ ਹੈ ਨੇ ਜਿਹੜੇ ਕਿ ਬਹੁਤ ਜ਼ਿਆਦਾ ਉਰਦੂ ਸਪੀਕ ਨੇ ਨਾ, ਉਹ ਮਸਲਨ ਉਹ ਨਹੀਂ ਲਾਈਕ ਕਰਦੇ। ਬਿਲਕੁਲ। ਉਹ ਕਿਸੇ ਤਕਰੀਬ 'ਚ ਬੁਲਾਇਆ ਜਾਵੇ, ਬਾਤ ਕਰਨਾ, ਜ਼ਾਹਿਰ ਕੋਈ ਪਿੱਛੋਂ ਵੀ ਉਰਦੂ ਸਪੀਕ ਦੇ ਇਲਾਕੇ ਤੋਂ ਗਏ ਨੇ, ਉਹ ਬੋਲ ਨਹੀਂ ਸਕਦੇ, ਗੱਲ ਨਹੀਂ ਕਰ ਸਕਦੇ, ਉਹ ਨਹੀਂ ਕਰਦੇ। ਲੇਕਿਨ ਕੁਛ ਲੋਕ ਐਸੇ ਵੀ ਨੇ, ਸਾਡੇ ਇੱਕ ਹੁਸੈਨ ਨਕੀ ਸਾਹਿਬ ਨੇ, ਜੀ। ਮੈਨੂੰ ਯਾਦ ਆ ਗਿਆ, ਉਹ ਇਸ ਯੂਪੀ ਦੇ ਪਤਾ ਨਹੀਂ ਕਿਹੜੇ ਇਲਾਕੇ ਦੇ ਰਹਿਣ ਵਾਲੇ ਨੇ, ਨਫੀਸ ਆਦਮੀ, ਪੜ੍ਹੇ ਲਿਖੇ ਸੁਲਝੇ ਖਾਨਦਾਨ ਦੇ, ਔਰ ਉਹ ਲੋਕ ਉਰਦੂ ਸਪੀਕ ਨੇ, ਔਰ ਉਹਨਾਂ ਨੇ ਅੱਜ ਤੋਂ 20 ਸਾਲ ਪਹਿਲੇ, 30 ਸਾਲ ਪਹਿਲੇ ਪੰਜਾਬੀ ਅਖਬਾਰ ਕੱਢਿਆ ਸੀ।
کیا بات ہے۔
ਮੈਂ ਪੰਜਾਬੀ ਅਖਬਾਰ ਕੱਢਿਆ ਔਰ ਚਲਾ ਕੇ ਦਿਖਾਇਆ, ਬਸ ਲੋਕ ਹੈਰਾਨ ਸਨ ਕਿ ਯਾਰ, ਉਰਦੂ ਸਪੀਕ ਬੰਦਾ ਹੋਵੇ ਤੇ ਕੈਸਾ ਬੰਦਾ ਹੈ ਕਿ ਜਿਹੜਾ ਪੰਜਾਬੀ ਅਖਬਾਰ ਕੱਢਦਾ ਪਿਆ।
ਪਿਆਰ, ਪਿਆਰ।
ਹਾਂ, ਲੇਕਿਨ ਗੱਲ ਪਿਆਰ ਦੀ ਹੁੰਦੀ ਹੈ। ਉਹਨਾਂ ਨੇ ਕਿਹਾ ਕਿ ਨਹੀਂ, ਸਾਰੀ ਜ਼ਬਾਨਾਂ ਪਿਆਰੀਆਂ ਹੁੰਦੀਆਂ ਨੇ ਪੰਜਾਬ 'ਚ।
ਜਿਵੇਂ ਤੁਸੀਂ ਕਬਰਿਸਤਾਨ ਦੇ ਵਿੱਚ, ਕਬਰਿਸਤਾਨ ਨੂੰ ਮੁੱਦਾ ਲੈ ਕੇ ਕਿਤਾਬਾਂ ਲਿਖਦੇ ਹੋ, ਫਿਰ ਕਬਰਿਸਤਾਨ ਵਿੱਚ ਵੀ, ਸੌਰੀ, ਪਾਕਿਸਤਾਨ ਵਿੱਚ ਵੀ ਬਹੁਤ ਸਾਰੀਆਂ ਇਤਿਹਾਸਕ ਕਬਰਾਂ ਹੋਣਗੀਆਂ ਨਾਮਵਰ ਵਿਅਕਤੀਆਂ ਦੀਆਂ, ਜਿਵੇਂ ਮਹਾ ਰਾਜਾ ਰਣਜੀਤ ਸਿੰਘ ਜੀ ਦੀ, ਉਹਨਾਂ ਦੇ ਪਰਿਵਾਰ ਦੀ ਗੱਲ ਕਰੀਏ ਤਾਂ?
ਹਾਂ, ਮੇਰੇ ਯਾਦ ਆਇਆ। ਜੀ। ਸਾਡੇ ਕੋਲ ਆਪਣੇ ਕਰੀਬ ਹੈ, ਜੇਲ੍ਹ ਰੋਡ ਤੇ ਗੋਰਾ ਕਬਰਸਤਾਨ ਹੈ, ਉੱਥੇ ਮਹਾਰਾਜਾ ਰਣਜੀਤ ਸਿੰਘ ਦੀ ਪੋਤੀ ਹੈ, ਜੀ, ਸ਼ਹਿਜ਼ਾਦੀ ਬਿੰਬਾ।
ਜੀ, ਬਿੰਬਾ।
ਜਿਨ੍ਹਾਂ ਦਾ ਸਨ 56 ਚ ਇੰਤਕਾਲ ਹੋਇਆ ਸੀ ਔਰ ਉਹ ਮਾਡਲ ਟਾਊਨ 'ਚ ਰਿਹਾਇਸ਼ ਪਜ਼ੀਰ ਸਨ। ਤੇ ਉਹਨਾਂ ਦੇ ਹਮਸਾਏ ਸਨ, ਮੇਰੇ ਦੋਸਤ ਸਨ, ਬਜ਼ੁਰਗ ਦੋਸਤ ਫੌਤ ਹੋ ਗਏ ਨੇ। ਉਹ ਦੱਸਦੇ ਹੁੰਦੇ ਸਨ ਕਿ ਯਾਰ, ਜਿਸ ਤਰ੍ਹਾਂ ਬੁੱਢੀ ਹੁੰਦੀ ਹੈ ਨਾ ਕੋਈ ਖੂਬਸੂਰਤ ਆਪਣੇ, ਹਾਲਾਂਕਿ ਬੁੱਢੀ ਹੋ ਚੁੱਕੀ ਸੀ ਲੇਕਿਨ ਖੂਬਸੂਰਤ ਸੀ, ਤੇ ਫਰਾਕ ਉਹਨੇ ਪਾਇਆ ਤੇ ਕਹਿਣ ਲੱਗੇ ਉਹ ਸ਼ਾਮ ਤੇ ਸੁਬਹ ਟਾਈਮ ਨਾ ਸੜਕ ਤੇ ਵਾਕ ਕਰਦੀ ਹੁੰਦੀ ਸੀ। ਲੇਕਿਨ ਅਕਸਰ ਬੇਸ਼ਤਰ ਕਹਿਣ ਲੱਗੇ ਸ਼ਿਕਵਾ ਕਰਦੀ ਹੁੰਦੀ ਸੀ ਕਿ ਮੇਰਾ ਬਾਪ ਲਾਹੌਰ ਦਾ ਵਜ਼ੀਰ ਆਜ਼ਮ ਰਿਹਾ ਹੈ ਤੇ ਅੱਜ ਲੋਕ ਮੈਨੂੰ ਜਾਣਦੇ ਨਹੀਂ ਹੈ। ਜੇ ਮੈਂ ਕਦੀ ਬੱਸ 'ਚ ਸਫ਼ਰ ਕਰਨੀ ਤੇ ਕੋਈ ਮੈਨੂੰ ਸੀਟ ਦੇਣ ਨੂੰ ਤਿਆਰ ਨਹੀਂ ਹੈ। ਤੇ ਉਹਦਾ ਆਪਣੇ ਅਬਦੁਲ ਕਰੀਮ ਸੁਪਰਾ ਸੀ ਉਹਦਾ ਸੈਕਟਰੀ। ਉਹਦੇ ਬਾਅਦ 'ਚ ਜਦੋਂ ਇੰਤਕਾਲ ਹੋਇਆ, ਉਹ ਫਿਰ ਕੋਠੀ ਵਗੈਰਾ ਜੋ ਨਵਾਦਰਾਤ ਸਨ, ਚੀਜ਼ਾਂ ਬੜੀਆਂ ਸਿੱਖ ਦੌਰ ਦੀਆਂ, ਉਹਨੇ ਸੰਭਾਲ ਲਿੱਤੀਆਂ ਸਨ। ਬਾਅਦ 'ਚ ਉਹ ਵੀ ਫੌਤ ਹੋ ਗਿਆ।
ਜੀ।
ਅੱਜ ਵੀ ਸਿੱਖ ਸਾਹਿਬਾਨ ਜਦੋਂ ਵੀ ਲਾਹੌਰ ਜਾਂਦੇ ਨੇ, ਜਦ ਤੱਕ ਗੋਰਾ ਕਬਰਸਤਾਨ ਸ਼ਹਿਜ਼ਾਦੀ ਬਿੰਬਾ ਦੀ ਕਬਰ ਤੇ ਨਾ ਜਾਣ, ਹਾਜ਼ਰੀ ਨਾ ਦੇਣ ਸੀ, ਉਹ ਕਹਿੰਦੇ ਸਾਡਾ ਦੌਰਾ ਮੁਕੰਮਲ ਨਹੀਂ ਹੁੰਦਾ। ਇਹ ਉਹ ਲੋਕ ਨੇ ਜਿਨ੍ਹਾਂ ਨੇ ਕੁਛ ਵੀ ਸਨ, ਆਪਣੇ ਹਿੱਸੇ ਦਾ ਅੱਛਾ ਮੁਕੰਮਲ ਕੰਮ ਕਰਕੇ ਚਲੇ ਗਏ। ਔਰ ਲੋਕ ਜਿਨ੍ਹਾਂ ਨੂੰ ਹਮੇਸ਼ਾ ਯਾਦ ਰੱਖੇਂਗੇ ਔਰ ਤਾਰੀਖ ਇਹਨਾਂ ਨੂੰ ਹਮੇਸ਼ਾ ਯਾਦ ਰੱਖੇਗੀ। ਤਾਰੀਖ ਕਦੀ ਫਰਾਮੋਸ਼ ਨਹੀਂ ਕਰੇਗੀ। ਕੋਈ ਬੰਦਾ ਵੀ ਹੋਵੇ ਸੀ, ਉਹ ਸਿੱਖ ਹੈ, ਮੁਸਲਮਾਨ ਹੈ, ਈਸਾਈ ਹੈ, ਹਿੰਦੂ ਹੈ, ਕੋਈ ਵੀ ਹੈ, ਸਾਰੇ ਕਾਬਿਲ ਇਹਤਰਾਮ ਨੇ ਤੇ ਕਾਬਿਲ ਕਦਰ ਨੇ ਔਰ ਤਾਰੀਖ ਦਾ ਹਿੱਸਾ ਹੁੰਦੇ ਨੇ, ਆਪਣੇ ਹਿੱਸੇ ਦਾ ਕੰਮ ਕਰਕੇ ਚਲੇ ਗਏ।
ਬਿਲਕੁਲ ਜੀ। ਕੀ ਇਹ ਸੱਚ ਹੈ ਸ਼ਾਹਿਦ ਸਾਹਿਬ ਕਿ ਤੁਸੀਂ ਵੀ ਆਪਣੀ ਵਸੀਅਤ ਬਣਾਈ ਹੈ ਕਿ ਮੇਰੀ ਜਿਹੜੀ ਕਬਰ ਹੈ ਉਹ ਆਪਣੀ ਅੰਮੀ ਦੀ ਕਬਰ ਦੇ ਵਿੱਚ ਹੀ ਦਫਨਾਇਆ ਜਾਏ, ਇੱਕੋ ਹੀ ਕਬਰ ਦੇ ਵਿੱਚ ਤੁਹਾਨੂੰ ਦਫਨਾਇਆ ਜਾਏ, ਔਰ ਕੁਝ ਲਾਈਨਾਂ ਵੀ ਲਿਖੀਆਂ ਤੁਸੀਂ?
ਹਾਂ, ਸੱਚ? ਉਹ ਮੇਰੇ ਘਰ ਦੇ ਕਰੀਬ ਹੀ ਸਾਡਾ ਇਹ ਤਾਰੀਖੀ ਕਬਰਸਤਾਨ ਹੈ।
ਹਾਂਜੀ।
ਮਿਆਣੀ ਸਾਹਿਬ ਕਬਰਸਤਾਨ। ਮੇਰੇ ਆਬਾਓ ਅਜਦਾਦ ਪੁਰਾਣੇ ਤੇ ਇੱਥੇ ਦਫਨ ਨੇ ਜਿੱਥੇ ਮੈਂ ਖੜ੍ਹਾ ਵਾਂ, ਲੇਕਿਨ ਮੇਰੇ ਵਾਲਦੈਨ, ਮੇਰੇ ਭੈਣ ਭਾਈ, ਜੀ, ਬਾਕੀ ਸਭ ਉੱਥੇ ਦਫਨ ਨੇ। ਤੇ ਉੱਥੇ ਹੁਣ ਜਗ੍ਹਾ ਦੀ ਬਹੁਤ ਕਮੀ ਹੋ ਗਈ ਸਾਡੇ ਕਬਰਸਤਾਨ ਮਿਆਣੀ ਸਾਹਿਬ। ਨਵਾਂ ਇੱਕ ਬਣਾਇਆ ਗਿਆ ਸ਼ਹਿਰ ਖਾਮੋਸ਼ਾਂ, ਲੇਕਿਨ ਉਹ ਦੂਰ ਕਰਕੇ ਜਾਣਾ ਕੋਈ ਪਸੰਦ ਨਹੀਂ ਕਰਦਾ। ਹਰ ਬੰਦਾ ਕਹਿੰਦਾ ਕਿ ਮੇਰੇ ਮਾਂ ਬਾਪ ਇੱਥੇ ਨੇ। ਤੇ ਇਸ ਤਰ੍ਹਾਂ ਮੈਂ ਵੀ ਵਸੀਅਤ ਕੀਤੀ ਹੈ ਕਿ ਜ਼ਾਹਿਰ ਕਿ ਜਿਹੜਾ ਦੁਨੀਆ ਤੇ ਆਇਆ ਉਹਨੇ ਆਖਿਰ ਜਾਣਾ ਹੈ।
ਜਾਣਾ।
ਤੇ ਮੈਂ ਇਹਨਾਂ ਨੂੰ ਵਸੀਅਤ ਕੀਤੀ ਕਿ ਮੈਂ ਘਰਦਿਆਂ ਨੂੰ ਕਿ ਮੈਂ ਜਦੋਂ ਵੀ ਮੇਰਾ ਇੰਤਕਾਲ ਹੋਵੇ ਸੀ, ਮੈਂ ਜਿਹੜਾ ਦਫਨਾਣਾ ਨਾ, ਮੈਨੂੰ ਆਪਣੀ ਵਾਲਦਾ ਦੀ ਕਬਰ ਦਫਨਾਣਾ ਹੈ। ਤੇ ਉੱਤੇ ਲਿਖ ਦੇਣਾ ਹੈ ਕਿ ਬੇਟਾ ਮਾਂ ਕੀ ਆਗੋਸ਼ ਮੇਂ।
ਕਿਆ ਬਾਤ ਹੈ, ਕਿਆ ਬਾਤ, ਬਹੁਤ ਖੂਬਸੂਰਤ। ਜਾਂਦੇ ਜਾਂਦੇ ਚੜ੍ਹਦੇ ਲਹਿੰਦੇ ਪੰਜਾਬ ਦੇ ਲੋਕ ਨੇ, ਪੰਜਾਬ ਨੇ, ਪੰਜਾਬੀਅਤ ਨੇ, ਹੈ ਨਾ, ਪੰਜਾਬ ਬੋਲਣ ਵਾਲੇ ਨੇ, ਮਾਂ ਭਾਸ਼ਾ, ਤੇ ਕੀ ਫਰਕ ਲੱਗਿਆ ਕੋਈ ਦੋਨਾਂ ਦਾ ਵਿੱਚ, ਰਹਿਣ ਸਹਿਣ, ਖਾਣ ਪਾਣ ਜਾਂ ਫਿਰ?
ਥੋੜ੍ਹਾ ਬਹੁਤ ਫਰਕ ਲੱਗਿਆ ਰਹਿਣ ਸਹਿਣ ਦਾ, ਜ਼ਾਹਿਰ ਹੈ ਕਿ, ਲੇਕਿਨ ਇੱਥੇ ਆਪਣਾ ਇੱਕ ਕਲਚਰ ਹੈ ਥੋੜ੍ਹਾ ਜਿਹਾ, ਬਾਕੀ ਤੇ ਸਾਡੇ ਸਾਬਕਾ ਚੱਲਦਾ ਆ ਰਿਹਾ, ਕੁਛ ਹੈ ਨਹੀਂ, ਕੋਈ ਜ਼ੁਬਾਨ ਦਾ ਵੀ ਫਰਕ ਹੈ ਵੇ, ਲੇਕਿਨ ਸਾਰੀ ਜ਼ੁਬਾਨਾਂ, ਸਾਰੇ ਕਲਚਰ ਅੱਛੇ ਹੁੰਦੇ ਨੇ ਆਪਣੇ ਇਲਾਕੇ ਦੇ ਹਿਸਾਬ ਨਾਲ। ਕਦੀ ਕਿਸੇ ਕਲਚਰ ਨੂੰ, ਸਕਾਫਤ ਨੂੰ ਬੁਰਾ ਨਹੀਂ ਕਹਿਣਾ ਚਾਹੀਦਾ। ਬਿਲਕੁਲ। ਅਸੀਂ ਅੱਜ ਵੀ ਇਹੀ ਗੱਲ ਕਰਾਂਗੇ ਕਿ ਦੋਵਾਂ ਪੰਜਾਬਾਂ ਨੂੰ ਬਹੁਤ ਕਰੀਬ ਹੋਣ ਦੀ ਲੋੜ ਹੈ, ਬਹੁਤ ਕਰੀਬ ਹੋਣ ਦੀ ਲੋੜ ਹੈ। ਉਹ 'ਚ ਸਾਡੀਆਂ ਦੋਵੇਂ ਹਕੂਮਤਾਂ ਦੇ ਅੱਗੇ ਰਿਕੁਐਸਟ ਹੈ, ਦਰਖਾਸਤ ਹੈ, ਅਪੀਲ ਹੈ, ਜੀ, ਕਿ ਵੀਜ਼ਾ ਵਿੱਚ ਨਰਮੀ ਪੈਦਾ ਕੀਤੀ ਜਾਵੇ, ਤਾਕਿ ਇੱਥੇ ਪੰਜਾਬ ਵਾਲੇ ਲੋਕ ਉਸ ਪਾਸੇ ਜਾਣ ਬਾਆਸਾਨੀ, ਉਹਦੇ ਲੋਕ ਇੱਧਰ ਆਉਣ ਸੀ, ਕਿਉਂਕਿ ਜੋ ونڈ ہوئی، ظاہر ہے جو وی ہویا، ہاں جی، اوہ چ ظاہر ہے کہ کسے دے خاندان نانکے اودھر چلے گئے، دادکے ایدھر رہ گئے نیں، اوہ دشواری پیش آندی لوکاں نوں آؤن دی خاطر۔ باقی حکومتاں دوویں اپنی جگہ تے جیہڑا کم کر رہیاں نیں، ٹھیک کر رہیاں نیں، سانوں کسے دا کوئی اعتراض نہیں ہے، نہ اعتراض کرن دا سانوں کوئی حق ہے وی۔
ਬਿਲਕੁਲ ਜੀ, ਪਾਕਿਸਤਾਨ ਸਰਕਾਰ ਵੱਲੋਂ ਅਵਾਰਡ ਨਾਲ ਨਵਾਜ਼ੇ ਹੋਏ ਇਸ ਸ਼ਾਹਿਦ ਸਾਹਿਬ ਨੂੰ ਕਾਫੀ ਸਨਮਾਨ ਮਿਲੇ ਆ ਤੇ ਹੁਣ ਮਲੇਰਕੋਟਲਾ ਇੰਡੀਆ ਆਏ ਨੇ ਤੇ ਵਾਕਈ ਲੋਕਾਂ ਦਾ ਪਿਆਰ ਭਰਪੂਰ ਮਿਲ ਰਿਹਾ, ਕਿਉਂਕਿ ਲਿਖਾਰੀ ਨੇ ਤੇ ਇਹਨਾਂ ਦਾ ਕੰਸੈਪਟ ਵੀ ਬੜਾ ਵਧੀਆ, ਸਬਜੈਕਟ ਜਿਹੜਾ ਇਹਨਾਂ ਦਾ ਹੈਗਾ ਉਹ ਕਬਰਸਤਾਨ ਤੇ ਆ, ਤਾਂ ਜੋ ਆਉਣ ਵਾਲੀ ਜਿਹੜੀ ਪੀੜ੍ਹੀ ਆ, ਘੱਟੋ ਘੱਟ ਜਾਂ ਚੱਲ ਰਹੀ ਪੀੜ੍ਹੀ ਆ, ਉਹ ਕਬਰਸਤਾਨ ਵਿੱਚ ਦਫਨ ਹੋਏ ਸ਼ਖਸੀਅਤਾਂ ਬਾਰੇ ਤਾਂ ਜਾਣੂ ਹੋ ਸਕਣ ਕਿ ਆਖਿਰਕਾਰ ਉਹ ਵੀ ਕਿਸੇ ਟਾਈਮ ਇਨਸਾਨ ਸੀ, ਕਿਸੇ ਟਾਈਮ ਚੱਲਣ ਫਿਰਨ ਵਾਲੇ ਤੇ ਚੰਗੀ ਸ਼ਖਸੀਅਤ ਦੇ ਮਾਲਕ ਸੀ, ਜੋ ਅੱਜ ਮਿੱਟੀ ਦੇ ਵਿੱਚ ਧਰਤੀ ਦੇ ਹੇਠ ਦੱਬੇ ਪਏ ਨੇ, ਦਫਨਾਏ ਹੋਏ ਨੇ, ਕਬਰਸਤਾਨ ਵਿੱਚ ਪਏ ਨੇ। ਫਿਲਹਾਲ ਅਸੀਂ ਲੈ ਲਏ ਹਾਂ ਇਜਾਜ਼ਤ ਤੁਹਾਡੇ ਤੋਂ, ਕਿਉਂਕਿ ਬਹੁਤ ਸਾਡੇ ਜਿਹੜੇ ਮਹਿਮਾਨ ਨੇ ਬਿਜ਼ੀ ਨੇ ਤੇ ਅਸੀਂ ਵੀ ਚਾਹੁੰਦੇ ਹਾਂ ਕਿ ਜੋ ਇਹਨਾਂ ਨੇ ਸਮਾਂ ਦਿੱਤਾ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰੀਏ। ਮਲੇਰਕੋਟਲਾ ਤੋਂ ਕੈਮਰਾਮੈਨ ਗੌਰਵ ਖੁੱਲਰ ਦੇ ਨਾਲ ਸੁੱਖਾ ਖੇੜੀਵਾਲਾ।